ਇਹ ਲੜਕਾ ਜਿਹੜਾ ਬੋਲ ਰਿਹਾ ਹੈ ਮੇਰੇ ਖਿਆਲ ਅ ਇਹ ਅਹੁਦੇਦਾਰ ਨੇ ਇਹਨਾਂ ਨੂੰ ਮੈਂ ਜਦ ਸੁਣਿਆ ਇੱਕ ਦਿਨ ਇੱਕ ਲੜਕੀ ਬੋਲ ਰਹੀ ਸੀ ਮੈਨੂੰ ਲੱਗਿਆ ਵੀ ਹੁਣ ਪੰਜਾਬ ਸਵਿਛਤ ਅਰਥਾਂ ਦੇ ਵਿੱਚ ਹੈ ਪੰਜਾਬ ਦੇ ਵਿੱਚ ਯੂਥ ਜਿਹੜੀ ਹੈ ਉਹ ਸਿਆਣੀ ਬਣ ਕੇ ਅੱਗੇ ਆ ਰਹੀ ਹੈ ਹੁਣ ਉਹ ਭੀੜ ਜੰਤਰ ਨਹੀਂ ਬਣ ਰਹੀ ਤੇ ਮੈਂ ਫੜਾ ਹੀ ਮੈਨੂੰ ਚੰਗਾ ਲੱਗਿਆ ਦੂਜੀ ਗੱਲ ਮੈਂ ਇਹ ਕਹਿਣੀ ਚਾਹਣਾ ਵੀ ਡਰਨ ਦੀ ਲੋੜ ਨਹੀਂ ਆ ਗੇਟ ਵੀ ਆਪਾਂ ਥੋੜਿਆ ਮੋਦੀ ਤੇ ਅਨੁਤਿਸ਼ਾ ਨੂੰ ਦੋ ਵਾਰੀ ਆਪਣੀ ਨੋਟੀਫਿਕੇਸ਼ਨਾਂ ਵਾਪਸ ਲੈਣੀਆਂ ਪਈਆਂ ਨੇ ਸਿਰਫ ਪੂਰੇ 11 ਸਾਲ ਚ ਇੱਕ ਵੀ ਨੋਟੀਫਿਕੇਸ਼ਨ ਵਾਪਸ ਨਹੀਂ ਲਈ ਨਾ ਹਾਈ ਕੋਰਟਾਂ ਨੇ ਕਹੇ ਤੋ ਨਾ ਸੁਪਰੀਮ ਕੋਰਟਾਂ ਨੇ ਕਹੇ ਤੋ ਨਾ ਸਰਕਾਰੀ ਪਾਗੀਆਂ ਨੇ ਐਜੂਕੇਸ਼ਨਾਂ ਤੋਂ ਸੰਜਾਰ ਦੇ ਵਿਰੁੱਧ ਦੋ ਨੋਟੀਫਿਕੇਸ਼ਨਾਂ ਸੀ ਇੱਕ ਕਿਸਾਨਾ ਦੇ 380 ਦਿਨਾਂ ਚ ਬੂਤ ਸੁਲਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਗਈ ਤੁਸੀਂ ਨਾ ਜਾਣਾਂ ਨੇ ਵਾਪਸ ਕਰਾਈ ਹੈ ਪੂਰੇ ਵਰਗ ਚਤਾ ਦੀ ਕੰਦੀ ਹੈ ਮਸਤ ਮੈਂ ਇੱਕੋ ਗੱਲ ਕਹਾਂਗਾ ਆ ਮੇਰੇ ਕੋਲ ਕਲੰਗਲੇ ਇਹਨਾਂ ਨੇ ਤੁਹਾਨੂੰ ਧੋਖਾ ਦਿੱਤਾ ਉਹ ਧੋਖਾ ਦਿੱਤਾ ਤੁਸੀਂ ਸਹਾਲਤ ਕਰੀ ਸੀ ਕਿ ਜਿੰਨਾ ਚਿਰ ਸੈਨਿਕਲੀ ਜ਼ੋਨ ਦਾ ਆਵਾਲ ਨਹੀਂ ਹੁੰਦਾ ਉਹਨਾਂ ਫਿਰ ਅਸੀਂ ਆਪਦਾ ਅੰਦੋਲਨ ਵਾਪਸ ਨਹੀਂ ਲਵਾਗੇ ਮੈਂ ਇਸ ਯੂਨੀਵਰਸਿਟੀ ਦਾ ਮੈਡੀਕਲ ਫੈਕਲਟੀ ਦਾ ਦੀਨ ਰਹਾ ਮੈਡੀਕਲ ਫੈਕਲਟੀ ਦਾ ਮੈਂ ਅੰਦਰ ਆਇਆ ਮੈਂ ਇਹਦੀ ਸੈਨੇਟ ਦਾ ਗ੍ਰਜੂਏਟ ਕੰਸੀ ਦਾ ਹੋਟ ਰਾਂ ਮੈਂ 10ਵੀਂ ਇਸ ਯੂਨੀਵਰਸਿਟੀ ਕੋ पास ਕਰਨੀ ਹੋਈ ਹੈ ਉਹਦੇ 10ਵੀਂ ਵੀ ਇੱਥੇ ਹੁੰਦੀ ਸੀ ਮੈਂ ਇਹਦੇ ਬੋਰਡ ਆਫ ਸਟੱਡੀ ਦਾ ਪੋਸਟ ਗ੍ਰੈਜੂਏਟ ਦਾ ਅੰਦਰ ਗਈ ਰਵਿੰਦਰਾ ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸੈਕਸ਼ਨ 13 ਦੇ ਤਹਿਤ ਜਿਹੜੀ ਕੋਲ ਹੋਣ ਦਾ ਕੰਮ ਹੈ ਮੈਂਬਰਾਂ ਦੀ ਉਹਦੀ ਕੋਈ ਮਨਜ਼ੂਰੀ ਉਪ ਰਾਸ਼ਟਰਪਤੀ ਜਾਂ ਚਾਂਸਰ ਤੋਂ ਨਹੀਂ ਹੈ ਇਹ ਚੂਠਾ ਇਹ ਭਾਈ ਚਾਂਸ ਨੇ ਗੁੰਮਰਾਹ ਕਰਿਆ ਇਹ ਗਲਤ ਹੈ ਆ ਕਲੰਡਰ 22 ਚਾਂਸਰ ਸਾਰੀ ਤਰ੍ਹਾਂ ਦਿਖਾਵੇ ਕਿ ਜਿਹੜੀ ਉਹਨੇ ਕੀਤੀ ਹੀ ਹੈ ਉਹ ਕਾਨੂੰਨ ਦਾ ਮੁਤਾਬਕ ਹੈ ਸੋ ਮੈਂ ਇੰਨੇ ਕਹਿੰਦਾ ਸੀ ਮੇਰੀ ਇੰਨੀ ਬੇਨਤੀ ਹੈ ਦੱਤ ਕੋ ਲੱਗੇ ਰਹੋ ਜਿੱਥੇ ਅਸੀਂ ਉੱਥੇ ਗੱਲ ਹੋਈ ਹੈ ਆ ਜਿਹੜੀ ਹੁੰਦੀ ਸਰਕਾਰ ਵਾਲੇ ਸਾਡਾ ਬੀਬੀਆਂ ਵੀ ਖਾਤਾ ਚੰਡੀਗੜ੍ਹ ਚੀਫ ਸੈਕਟਰੀ ਦਵਾਤਾ ਸਾਡੇ ਪਾਣੀਆਂ ਦੇ ਤੱਕ ਅਫਜਾ ਕਰਾਤਾ ਕਿ ਸਾਡੀ ਯੂਨੀਵਰਸਿਟੀ ਖੋ ਰਹੇ ਨੇ ਆਪਾਂ ਲੜਾਂਗੇ ਲੜਾਂਗੇ ਤੇ ਮੈਂ ਤਾਂ ਇੱਕੋ ਗੱਲ ਕਹਾ ਗਰੀਬ ਦੇ ਵੇੜੇ ਦੇ ਵਿੱਚ ਮਰਦਾ ਰਹੀਂਗੇ ਤੂੰ ਸੂਰਜਾ ਕੰਨੀਆਂ ਦੇ ਵੇੜੇ